ਪਰਿਵਾਰ ਹੋਰ ਹੈ। ਮਾਤਾ ਜੀ, ਕਿਵੇਂ ਹਾਲਾਤ ਹੁਣ?
ਹਾਲਾਤ ਸਾਡੇ ਬਹੁਤ ਮਾੜੇ ਪੁੱਤ।
ਬਹੁਤ ਮਾੜੇ ਹੋਏ ਪਏ।
ਬਹੁਤ ਮਾੜੇ, ਮੀਂਹ ਕਣੀ ਪੈਂਦਾ ਜਾਂ ਕਿਸੇ ਸਾਡੇ ਸਾਰੇ ਕੋਠੇ ਪਾਟੇ ਪਚੋਂਦੇ ਪਏ।
ਝੋਨੇ ਝਾਨੇ ਸਭ ਡੁੱਬ ਗਏ, ਨੁਕਸਾਨੇ ਗਏ ਹਨਾ?
ਸਭ, ਹਾਂ, ਨੁਕਸਾਨ ਬਹੁਤ ਸਾਡੇ।
ਬਹੁਤ ਬੁਰਾ ਹਾਲ ਆ, ਪਾਣੀ ਬਹੁਤ ਚੜਿਆ ਪਿਆ।
ਕੋਈ ਦਿਹਾੜੀ ਨਹੀਂ, ਕੋਈ ਤਾਂ ਪਾਣੀ ਕੁਛ।
ਕੁਛ ਨਹੀਂ, ਸਾਰੇ ਕੰਮ ਹੀ ਖੜ ਗਏ।
ਕੰਮ ਖੜ ਗਏ ਪੁੱਤ।
ਚਲੋ ਪ੍ਰਮਾਤਮਾ ਮਿਹਰ ਕਰੂ ਮਾਤਾ ਜੀ, ਸਾਰਾ ਕੁਛ।
ਤੁਹਾਡੇ ਤੇ ਮਿਹਰ ਕਰੇ ਤੁਹਾਡੇ
ਕੋਈ ਨਹੀਂ, ਕੋਈ ਨਹੀਂ, ਵਾਹਿਗੁਰੂ ਮਿਹਰ ਕਰੂ ਸਭ ਕੁਛ। ਠੀਕ ਆ ਮਾਤਾ ਜੀ, ਕੋਈ ਨਹੀਂ, ਘਬਰਾਇਓ ਨਾ।
ਤੁਹਾਡੇ ਤੇ ਕਰੇ ਕੋਈ।
ਨਾ ਨਾ, ਕੋਈ ਨਹੀਂ ਮਾਤਾ, ਘਬਰਾਉਣ ਦੀ ਕੋਈ ਲੋੜ ਨਹੀਂ, ਵਾਹਿਗੁਰੂ ਮਿਹਰ ਕਰੂਗਾ।
ਵਧੀਆ ਵਧੀਆ ਕਰੇ ਤੁਹਾਡੇ।
ਹਾਂਜੀ, ਕਮਰੇ ਪਾਟ ਗਏ ਮਾਤਾ ਹੁਣੀ ਕਹਿੰਦੇ ਕਮਰੇ ਪਾਟੇ। ਕੋਈ ਨਹੀਂ ਮਾਤਾ, ਸਾਰਾ ਕੁਝ ਬਣ ਜਾਣਾ, ਵਾਹਿਗੁਰੂ ਕਰੂ ਮਿਹਰ। ਫੇਰ ਆਉਣੇ ਆ ਮਾਤਾ, ਚੈੱਕ ਕਰਾਂਗੇ। ਹਾਂਜੀ।
ਜਿਉਂਦੇ ਰਹੋ।
ਕੋਈ ਨਹੀਂ, ਹੌਸਲਾ ਰੱਖਿਓ ਮਾਤਾ ਜੀ, ਸਭ ਕੁਝ ਹੋ ਜਾਣਾ ਵਾਹਿਗੁਰੂ ਦੀ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਸੀਂ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਬਸਤੀ ਰਾਮ ਲਾਲ, ਜੋ ਫਿਰੋਜ਼ਪੁਰ ਇਲਾਕੇ ਦਾ ਪਿੰਡ ਆ, ਉੱਥੇ ਪਹੁੰਚੇ ਆ। ਇਹ ਆਪਾਂ ਨੂੰ ਪਰਿਵਾਰ ਮਿਲਿਆ, ਇਹਨਾਂ ਦਾ ਫਸਲ ਆ ਜੋ ਕੁਛ ਵੀ ਨੁਕਸਾਨ ਹੋਇਆ, ਇਹਨਾਂ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਜੀ ਕੀ ਨੁਕਸਾਨ ਹੋ ਗਿਆ ਜੀ?
ਵੀਰੇ, ਸਾਡਾ ਵੀ ਬਾਰਡਰੋਂ ਪਾਰ ਤੇ ਕੁਝ ਉਰਲੇ ਬੰਨੇ ਪੈਲੀ ਸੀ, ਉਹ ਸਾਰੀ ਡੁੱਬ ਗਈ।
ਸਾਰੀ ਡੁੱਬ ਗਈ?
ਹਾਂਜੀ।
ਕਿੰਨੇ ਕਿੱਲੇ ਜੀ?
ਹੈਗੀ ਜੀ 2 ਕਿੱਲੇ।
2 ਕਿੱਲੇ।
ਹਾਂਜੀ।
ਤੇ ਪਰਿਵਾਰ ਚ ਹੋਰ ਕੌਣ ਕੌਣ ਹੈ ਜੀ?
ਪਰਿਵਾਰ 'ਚ ਵੀਰੇ ਮੇਰਾ ਘਰ ਵਾਲਾ, ਦੋ ਬੱਚੇ ਆ ਤੇ ਮੇਰੇ ਘਰ ਵਾਲਾ ਹੈਂਡੀਕੈਂਪ, ਇੱਕ ਬੱਚਾ ਵੀ ਹੈਂਡੀਕੈਂਪ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂਜੀ। ਤੇ ਦੂਜਾ ਬੱਚਾ ਅਜੇ ਵੀ ਵਿਹਲਾ ਹੀ ਹੈ, ਕੋਈ ਕੰਮ ਕਾਰੋ ਕਰ ਨਹੀਂ ਮਿਲਦਾ ਵੀ, ਏਦਾਂ ਦਿਹਾੜੀ ਦੱਪਾ ਹੀ ਕਰੀਦਾ।
ਦਿਹਾੜੀ ਦੱਪਾ ਕਰ ਦੋ?
ਹਾਂਜੀ।
ਕਹਿੰਦੀ ਫਿਰ ਜਿਹੜੇ 2 ਕਿੱਲੇ ਸੀ ਉਹ ਵੀ ਚਲੇ ਗਏ ਤੁਹਾਡੇ, ਹੁਣ ਫਿਰ ਗੁਜ਼ਾਰਾ ਕਿਵੇਂ ਹੋਊਗਾ ਤੁਹਾਡਾ?
ਸਰ, ਇਦਾਂ ਹੀ ਆ ਵੀ ਅੱਗੇ ਤੇ ਚੱਲਦਾ ਸੀ, ਚਲੋ ਵੀ ਭੈਣ ਭਰਾ ਸਾਰਿਆਂ ਦੇ ਇੱਕੋ ਜਿਹੇ ਸੀ ਵੀ ਚਲੋ ਇੱਕ ਦੂਜੇ ਦੇ ਕਰ ਕਰਾ ਕੇ ਕਰ ਲਈਦਾ ਸੀ ਗੁਜ਼ਾਰਾ, ਪਰ ਹੁਣ ਤਾਂ ਸਾਰੇ ਡੁੱਬ ਗਏ ਨੇ।
ਸਾਰੇ ਨਾਲ ਦੇ ਵੀ ਤੁਹਾਡੇ ਜਿਹੜੇ ਭੈਣ ਭਰਾ ਜਿਹੜੇ ਆਂਢੀ ਗੁਆਂਢ, ਉਹਨਾਂ ਦੇ ਵੀ ਖੇਤ ਡੁੱਬ ਗਏ?
ਹਾਂਜੀ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਸਭ ਦਾ ਹੋਇਆ ਜੀ।
ਠੀਕ ਹੈ, ਠੀਕ ਹੈ। ਕੋਈ ਜ਼ਰੂਰ ਕੁਛ ਕੋਈ ਪੁੱਛਣਾ?
ਹਾਂ, ਵੀ ਹਾਂ, ਇੱਥੇ ਤੱਕ ਰਾਸ਼ਨ ਪਹੁੰਚਦਾ ਕਰੋ ਆ ਪਿੰਡਾਂ ਤੱਕ।
ਹਾਂ, ਤੇ ਆ ਜਾ ਵੀਰ, ਇੱਧਰ ਆ ਜਾ। ਸੋ ਦੋਸਤੋ, ਆਪਾਂ ਆ ਵੀਰ ਆਪਣੇ ਨਾਲ ਆ, ਆਪਾਂ ਰਾਸ਼ਨ ਇਸੇ ਕਰਕੇ ਆਪਾਂ ਪਹਿਲਾਂ ਵੀਰ ਨੂੰ ਮਿਲੇ ਸੀਗੇ ਤੇ ਆਪਣਾ ਦੋਸਤ ਆ, ਤੇ ਆਪਾਂ ਚੈੱਕ ਕਰਨਾ ਵੀ ਕਿਹਨੂੰ ਜ਼ਰੂਰਤ ਆ, ਉੱਥੇ ਰਾਸ਼ਨ ਪਹੁੰਚਦਾ ਕਰਨਾ। ਆਪਾਂ ਇਹੀ ਸੀਗੀ ਸੋਚ ਲੈ ਕੇ ਚੱਲੇ ਸੀ ਵੀ ਰਾਸ਼ਨ ਉੱਥੇ ਪਹੁੰਚਦਾ ਕਰਨਾ ਜਿੱਥੇ ਜ਼ਰੂਰਤ ਆ। ਫਿਲਹਾਲ ਅਸੀਂ ਖਾਲੀ ਵਜੋਂ ਆਏ ਸੀ ਵੀ ਚਲੋ ਕੁਛ ਕੁ ਰਾਸ਼ਨ ਲੈ ਕੇ ਆਏ। ਇਹਨਾਂ ਨੂੰ ਪੁੱਛਿਆ ਵੀ ਆਹ ਰਾਸ਼ਨ ਆਪਾਂ ਦਿੱਤਾ, ਕਿੱਟ ਤਿਆਰ ਹੈ, ਇਹ ਚ ਮੰਨ ਕੇ ਚਲੋ 19 20 ਚੀਜ਼ਾਂ ਅਲੱਗ-ਅਲੱਗ ਪਾਈਆਂ ਹੋਈਆਂ, ਮਹੀਨੇ ਵਾਂਗੂ ਰਾਸ਼ਨ ਦੇ ਨਾਲ ਆਟਾ ਏ, ਤੇ ਆਪਾਂ ਇਹ ਦੇ ਦਿੱਤਾ ਇਹਨਾਂ ਨੂੰ। ਤੇ ਬਾਕੀ ਹੋਰ ਇਹ ਵੀਰ ਆਪਾਂ ਨੂੰ ਦੂਸਰੇ ਪਿੰਡਾਂ ਦੇ ਵਿੱਚ ਲੈ ਕੇ ਜਾਊਗਾ, ਰਾਬਤਾ ਕਾਇਮ ਕਰਦੇ ਆ ਆਪਾਂ ਵੀ ਜਿਹਨੂੰ ਜਿੰਨੀ ਜ਼ਰੂਰਤ ਆ, ਆਪਾਂ ਲੋੜਵੰਦ ਨੂੰ ਹੀ ਦੇਣਾ। ਵੀਰੇ, ਆਪਾਂ ਤੁਸੀਂ ਨੇ ਨਾਲੋਂ ਆਪਾਂ ਕਿਹਨੂੰ ਦੇਣਾ ਰਾਸ਼ਨ?
ਇਹ ਜੀ ਜਿਹੜੇ ਬਿਲਕੁਲ ਜਿਨ੍ਹਾਂ ਦਾ ਕੋਈ ਰੋਜੀ ਰੋਟੀ ਦਾ ਮਸਲਾ ਨਹੀਂ ਰਹਿ ਗਿਆ, ਜੋ ਹੜ੍ਹ ਆਇਆ, ਪਾਣੀ ਆਇਆ ਹੋਇਆ ਹੈ, ਜਿਹੜੇ ਉਹਦੀ ਮਾਰ ਵਿੱਚ ਨੇ। ਤੁਸੀਂ ਸਾਡੇ ਵੀਰ ਆਏ ਜੇ ਮਦਦ ਕਰਨ ਵਾਸਤੇ, ਅਸੀਂ ਵੀ ਉਹਨਾਂ ਦਾ ਘਰ ਵਿਖਾਵਾਂਗੇ ਜਿਹਨੂੰ ਲੋੜਵੰਦ ਏ। ਜਿੰਦਾ ਸਰਦਾ ਏ ਉਹਦੇ ਘਰੇ ਨਹੀਂ, ਜਿੰਦਾ ਅਸਲੋਂ ਨਹੀਂ ਸਰਦਾ, ਦਿਹਾੜੀ ਧੱਪੇ ਤੋਂ ਵੀ ਤੰਗ ਹੋ ਗਿਆ ਏ, ਉਸ ਘਰੇ ਵੀਰ ਹਰਾਂ ਤੁਹਾਨੂੰ ਲੈ ਕੇ ਜਾਵਾਂਗੇ। ਤੁਸੀਂ ਰਾਸ਼ਨ ਪਹੁੰਚਦਾ ਕੀਤਾ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਜੀ।
ਸੋ ਦੋਸਤੋ, ਜਿਵੇਂ ਕਿ ਦੱਸਿਆ ਵੀ ਆਪਾਂ ਕੋਸ਼ਿਸ਼ ਇਹੀ ਆ ਤੇ ਪ੍ਰਮਾਤਮਾ ਮਿਹਰ ਕਰੇ, ਆਪਾਂ ਇਸੇ ਤਰ੍ਹਾਂ ਜਿਹੜੇ ਆਪਣੇ ਵੀਰ ਸਹਾਇਤਾ ਕਰਦੇ ਇਸ ਤਰ੍ਹਾਂ ਕਰਦੇ ਰਹਿਣ ਤੇ ਲੋੜਵੰਦਾਂ ਤੱਕ ਪਹੁੰਚਦੀ ਰਹੇ ਸਹਾਇਤਾ, ਤੇ ਆਪਾਂ ਲੋੜਵੰਦਾਂ ਤੱਕ ਹੀ ਲੈ ਕੇ ਜਾਵਾਂਗੇ। ਵੀਰ ਆਪਣੇ ਨਾਲ ਆ, ਅੱਗੇ ਵੀ ਹੋਰ ਘਰਾਂ ਦੇ ਵਿੱਚ ਜਾਵਾਂਗੇ ਜਾਂ ਹੋਰ ਦੇਖਾਂਗੇ ਕਿਹੜੇ ਪਿੰਡ ਡੁੱਬਿਆ, ਕਿਸ ਤਰ੍ਹਾਂ ਜਿਨ੍ਹਾਂ ਦੇ ਖੇਤ ਡੁੱਬੇ ਆ ਜਾਂ ਬਿਲਕੁਲ ਨਹੀਂ ਆ, ਉੱਥੋਂ ਤੱਕ ਹੀ ਪਹੁੰਚਾਂਗੇ।